ਰਦੀਪ ਸਿੰਘ ਜੀ ਕਿਵੇਂ ਇਹ ਐਕਸੀਡੈਂਟ ਵਾਪਰਿਆ ਤੁਸੀਂ ਪ੍ਰਤੱਖ ਸੀਗੇ ਦੇਖਿਆ ਕਿ ਵੀ ਮਗਰ ਆ ਰਹੇ ਸੀ ਕੀ ਕਿਵੇਂ ਵਾਪਰਿਆ ਇਹ ਬਸ ਬਹੁਤ ਜ਼ਿਆਦੇ ਤੇ ਸੀਗੇ ਤੇ ਉਥੋਂ ਸਾਈਡ ਹੁੰਦੀ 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 ਜਮਾਂ ਆ ਕੇ ਕੁਲੀ ਆ ਗਈ ਤੇ ਬੱਚਾ ਪਲਟ ਗਈ ਓਕੇ ਲੋਕੀ ਬੱਚਿਆਂ ਨੂੰ ਕੱਢਿਆਗਾ ਵਾਰ ਇਹਦੀ ਡ੍ਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾ ਚੌਂਦੇ ਵਾਵਾ ਜਾਂਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਸੀ ਭੇਜਿਆ ਨੇ ਹਲ ਸਿੰਘ ਵਾਲੇ ਨਹੀਂ ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ ਨਹੀਂ ਨਹੀਂ ਸੀਰੀਅਸ ਹੈ ਨਹੀਂ ਕਿ ਉਹ ਢੂਈ ਟਾਈ ਵਿੱਚ ਕੱਚ ਬਹੁਤ ਬੱਬੇ ਆ ਬੱਚਾ ਦੇ ਅ ਗਿਣਤੀ ਕਿੰਨੀ ਸੀ ਬੱਚਿਆਂ ਦੀ ਵਿੱਚ ਬਸ ਨੇ 26 27 ਬੱਚੇ ਸੀਗੇ ਓ ਕਿਹੜੇ ਸਕੂਲ ਤੇ ਪਤਾ ਲੱਗਿਆ ਤੁਹਾਨੂੰ ਇਹ ਵਿੱਚ ਇੱਥੇ ਬਸ ਦੇ ਨਾਂ ਹੀ ਪੜਿਆ ਜੀ ਕਹਿੰਦੇ ਸਰਕਾਰੀ ਸਕੂਲ ਆ ਐਮ ਇਨਐਸ ਨਿਹਾਲ ਸਿੰਘਾਲੇ ਮਧੇ ਰੋਡ ਤੇ ਆ ਦੱਸਦੇ ਇਧਰ ਮੇਰੇ ਪਤਾ ਲੱਗਦਾ ਹੈਗਾ ਨਹੀਂ ਬੱਚੇ ਆਪਣੇ ਪਿੰਡਾਂ ਤੋਂ ਲੈ ਕੇ ਆ ਰਹੇ ਸੀ ਅੱਛਾ ਜੀ ਰਾਮੇ ਦੇ ਵੀ ਬੱਚੇ ਸੀਗੇ ਸਾਡੇ ਪਿੰਡ ਦੇ ਵੀ ਸੀਗੇ ਜੀ ਅੱਛਾ ਤੁਹਾਡੇ ਕਿਹੜੇ ਪਿੰਡ ਰਾਮਾ ਪਿੰਡ ਆ ਜੀ ਸਾਡਾ ਅੱਛਾ ਇਹ ਆਪਣੇ ਪਿੰਡਾਂ ਦੇ ਬੱਚੇ ਇਧਰ ਨੇੜੇ ਦੇ ਪਿੰਡਾਂ ਦੇ ਹਾਂ ਜੀ ਹਾਂ ਜੀ ਇਧਰੋਂ ਕੁਛੇ ਤੋਂ ਇਧਰੋਂ ਹੀ ਆਉਂਦੀ ਆ ਜੀ ਵਾਸੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਰੋਜ਼ ਹਾਸੇ ਹੁੰਦੇ ਆ ਇਹ ਬੱਸਾਂ ਨੂੰ ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕੁਬਾਬੀ ਰੱਖੇ ਆ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਆ ਪਤਾ ਇਹ ਕਹਿਣਾ ਚਾਹੁੰਦੇ ਆ ਜੀ ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ ਪੂਰੇ ਵਧੀਆ ਕਾਮਜਾਬ ਡਰਾਈਵਰ ਇਹੇ ਦੇ ਬੱਚੇ ਇਹੇ ਦਾ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹੇ ਡਰਾਈਵਰ ਆ ਜੀ ਬਹੁਤ ਡਰਿੰਕ ਕਰੀ ਵੀ ਆ ਦੀ ਅੱਜ ਸਰ ਤੁਸੀਂ ਹਾਸੇ ਵਾਲੀ ਜਗ੍ਹਾ ਤੇ ਪਹੁੰਚੇ ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ ਡਰਾਈਵਰ ਨੂੰ ਕਾਬੂ ਕੀਤਾ ਹੋਇਆ ਪਰ ਲੱਕ ਨੇ ਫੜ ਲਿਆ ਸੀ ਕਿਉਂ ਜਦ ਦੀ ਹੈ ਕਿ ਸ਼ਰਾਬੀ ਸੀ ਆ ਮੈਂ ਉਹਦਾ ਮੈਡੀਕਲ ਕਰਾਉਣਾ ਤੇ ਤੁਹਾਨੂੰ ਹਸਪਤਾਲ ਟੂਡੇ ਵਿੱਚ ਭੇਜ ਦਿੱਤਾ ਗਿਆ ਕਿੰਨੇ ਬੱਚੇ ਸੀਗੇ ਸਾਰੇ ਬੱਚੇ ਟੋਟਲ 40 ਬੱਚੇ ਦੱਸਦੇ ਆ ਜੀ ਬਾਕੀ ਦੇਖਦੇ ਆ ਬਾਕੀ ਕੁਝ ਸੀਧੇ ਕੋਈ ਸੀਧੇ ਹੋਏ ਤਾਂ ਜਾ ਕੇ ਦਰਨੇ ਪਤਾ ਕਰਨਾ ਹੈ ਤੁਹਾਡੇ ਵੱਲੋਂ ਕੀ ਦੇ ਖਿਲਾਫ ਕਰ ਬਈ ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ ਜਿਹੜੀਆਂ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ 65 ਤੋਂ ਪਾਰਸ ਆ ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ 52 ਸਾਲ ਤੋਂ ਉੱਪਰ ਹੋ ਜਾਂਦਾ ਉਹ ਰੋਡ ਦੇ ਉੱਪਰ ਚੱਲ ਨਹੀਂ ਸਕਦਾ ਕੀ ਕਹਿਣਾ ਕਹੋਗੇ ਅੱਗੇ ਤਫਤੀਸ਼ ਕਰਦੇ ਹਾਂ ਕਿ ਕਿਸ ਦੇ ਵਿੱਚ ਜੋ ਵੀ ਜਿਹਦੇ ਖਰਾਬਕਸ਼ਮ ਹੈ ਉਹ ਤਾਂ ਲਵਾਂਗੇ ਕੀ ਕਰ ਰਹੇ ਮੋਢਲੀ ਤਫਤੀਸ਼ ਕੀ ਕਰ ਰਹੇ ਮੋਢਲੀ ਤਫਤੀਸ਼ ਦੇ ਵਿੱਚ ਪਹਿਲਾਂ ਟਾਈਮ ਦਾ ਮੈਡੀਕਲ ਕਰਾਉਣਾ ਹੈ ਬੱਚਾ ਦੇ ਜਾ ਕੇ ਬਿਆਨ ਲੈ ਲੈ ਕੇ ਕੀ ਹੋਵੇ ਕਿਵੇਂ ਹੱਸਦਾ ਹੋਵੇ ਲੱਗਣ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ ਨਹੀਂ ਅਜੇ ਤਾਂ ਕੋਈ ਘੁਬਰਾਇਆ ਵੀ ਹੋ ਸਕਦਾ ਡਾਕਟਰ ਸਾਹਿਬ ਦੱਸਣਗੇ